30 ਅਪ੍ਰੈਲ ਬਠਿੰਡਾ ਸਬਜ਼ੀ ਮੰਡੀ ਦਾ ਰੇਟ ਅਪਡੇਟ ਕਰ ਰਹੇ ਹਾਂ ਜੀ। ਜਿਹੜੀ ਕੱਚੀ ਅੰਬੀ ਹੈ, ਇਹ ਹੈ ਜੀ 35 ਰੁਪਏ, ਜੇ ਵੱਧ ਕੁਆਂਟਿਟੀ 'ਚ ਲੈਣੇ ਉਹਨੂੰ 40 ਰੁਪਏ ਪ੍ਰਤੀ ਕਿਲੋ। ਕਾਲੀ ਤੋਰੀ ਹੈਗੀ ਜੀ 55 ਰੁਪਏ ਪ੍ਰਤੀ ਕਿਲੋ, 50 ਤੋਂ 55 ਰੁਪਏ ਪ੍ਰਤੀ ਕਿਲੋ। ਤੇ ਗੋਭੀ 20 ਰੁਪਏ ਪ੍ਰਤੀ ਕਿਲੋ। ਤੇ ਭਿੰਡੀ ਦੀ ਬਹੁਤ ਜ਼ਿਆਦਾ ਆਮਦ ਬਠਿੰਡਾ ਮੰਡੀ ਦੇ ਵਿੱਚ ਹੋ ਚੁੱਕੀ ਹੈ। 35 ਰੁਪਏ ਸਟਾਰਟ ਰੇਟ ਹੈ ਜੀ, ਤੇ ਵੱਧ ਕੁਆਂਟਿਟੀ 'ਚ ਲੈਂਦੇ ਹੋ, ਨਹੀਂ ਤਾਂ ਐਵਰੇਜ 40 ਰੁਪਏ ਪ੍ਰਤੀ ਕਿਲੋ ਬਠਿੰਡਾ ਮੰਡੀ ਦੇ ਰੇਟ ਇਹ ਚੱਲ ਰਿਹਾ ਹੈ ਜੀ। ਤੇ ਜੇ ਬੈਂਗਣ ਦੀ ਗੱਲ ਕਰੀਏ, ਬਤਾਊਂ, ਇਹ ਹੈਗਾ ਜੀ 15 ਰੁਪਏ, 13 ਤੋਂ ਲੈ ਕੇ 15 ਰੁਪਏ, ਚਾਹੇ ਉਹ ਗੋਲ ਹੈ, ਮੋਟਾ ਹੈ, ਚਾਹੇ ਲੰਬਾ ਹੈ। ਤੇ ਧਨੀਆ ਹੈਗਾ ਜੀ 40 ਰੁਪਏ ਪ੍ਰਤੀ ਕਿਲੋ। ਪਾਲਕ 6 ਤੋਂ ਲੈ ਕੇ 7 ਰੁਪਏ ਦੀ ਗੁੱਟੀ ਹੈ ਜੀ ਇੱਕ। ਤੇ ਟਿੰਡੇ ਹੈਗੇ ਆ ਜੀ 35 ਰੁਪਏ ਪ੍ਰਤੀ ਕਿਲੋ, ਵਧੀਆ ਕੁਆਲਿਟੀ ਵਾਲਾ। ਕਰੇਲੇ ਦਾ ਰੇਟ ਹੈ ਜੀ 25 ਰੁਪਏ ਪ੍ਰਤੀ ਕਿਲੋ। 30 ਅਪ੍ਰੈਲ ਬਠਿੰਡਾ ਸਬਜ਼ੀ ਮੰਡੀ ਦੇ ਰੇਟ ਨੇ ਜੀ। ਤੇ ਆਲੂ ਹੈਗਾ ਜੀ 50 ਕਿਲੋ ਵਾਲੀ ਬੋਰੀ 600 ਰੁਪਏ ਦੀ, 12 ਰੁਪਏ ਕਿਲੋ, 600 ਤੋਂ ਵੀ ਘੱਟ ਮਿਲ ਸਕਦੀ ਹੈ। ਤੇ ਜਿਹੜਾ ਨਾਸਿਕ ਦਾ ਪਿਆਜ਼ ਹੈ, ਲਾਲ ਤੇ ਚਿੱਟਾ ਪਿਆਜ਼ ਮਿਕਸ ਹੁੰਦਾ ਹੈ, ਖਾਣ ਦੇ ਵਿੱਚ ਮਿੱਠਾ ਹੁੰਦਾ ਹੈ, ਇਹ ਹੈਗਾ ਜੀ 16 ਰੁਪਏ ਪ੍ਰਤੀ ਕਿਲੋ। ਤੇ ਜਿਹੜਾ ਕੌੜਾ ਪਿਆਜ਼ ਹੈ, ਜਿਹਨੂੰ ਆਪਾਂ ਲਾਲ ਪਿਆਜ਼ ਵੀ ਕਹਿ ਦਿੰਦੇ ਹਾਂ, ਉਹ ਹੈਗਾ ਜੀ 12 ਰੁਪਏ ਪ੍ਰਤੀ ਕਿਲੋ। 30 ਅਪ੍ਰੈਲ ਬਠਿੰਡਾ ਮੰਡੀ ਦਾ ਰੇਟ ਹੈ ਜੀ। ਕੁਆਂਟਿਟੀ ਤੁਹਾਡੇ ਹਿਸਾਬ ਨਾਲ ਹੋ ਸਕਦੀ ਹੈ, ਤੁਹਾਨੂੰ ਮੈਂ ਰੇਟ ਦੱਸ ਦਿੰਦਾ, ਤੁਸੀਂ ਉਹਦੇ ਨਾਲ ਮਲਟੀਪਲਾਈ ਕਰ ਲਿਆ ਕਰੋ ਵੀ ਤੁਸੀਂ ਕਿੰਨੀ ਕੁਆਂਟਿਟੀ ਦੇ ਵਿੱਚ ਰੇਟ ਤੁਹਾਡਾ ਬਣੂਗਾ। ਤੇ ਜੇ ਹਰੀ ਮਿਰਚ ਦੀ ਗੱਲ ਕਰੀਏ, ਹਰੀ ਮਿਰਚ ਦਾ ਇੱਕੋ ਰੇਟ ਹੈ, ਚਾਹੇ ਉਹ ਲੰਮੀ ਹੈ, ਚਾਹੇ ਪਤਲੀ ਮੋਟੀ, ਕੋਈ ਵੀ ਮਿਰਚ ਆ, ਕੌੜੀ ਮਿੱਠੀ, ਉਹ ਹੈਗੀ ਜੀ 20 ਰੁਪਏ ਪ੍ਰਤੀ ਕਿਲੋ। ਤੇ ਨਿੰਬੂ ਹੈਗਾ ਜੀ 55 ਰੁਪਏ ਪ੍ਰਤੀ ਕਿਲੋ। ਲਾਲ ਟਮਾਟਰ ਹੈਗਾ ਜੀ 12 ਰੁਪਏ ਤੋਂ ਲੈ ਕੇ 13 ਰੁਪਏ ਪ੍ਰਤੀ ਕਿਲੋ। ਜੇ ਥੋੜ੍ਹਾ ਜਿਹਾ ਡਾਊਨ ਕੁਆਲਿਟੀ ਹੈ, ਉਹ 10 ਰੁਪਏ ਵੀ ਮਿਲ ਜਾਂਦਾ ਜੀ। ਤੇ ਸ਼ਿਮਲਾ ਮਿਰਚ ਦੀ ਗੱਲ ਕਰੀਏ, ਸ਼ਿਮਲਾ ਮਿਰਚ 20 ਰੁਪਏ ਪ੍ਰਤੀ ਕਿਲੋ। ਤੇ ਕੱਦੂ ਹੈਗਾ ਜੀ 15 ਰੁਪਏ ਪ੍ਰਤੀ ਕਿਲੋ। ਕੋਈ ਵੀ ਕੱਦੂ ਹੈ, ਲੌਕੀ ਕੱਦੂ ਹੈਗਾ ਜੀ, ਤੇ 14 ਤੋਂ ਲੈ ਕੇ 15 ਰੁਪਏ ਪ੍ਰਤੀ ਕਿਲੋ। ਇਹਦਾ ਜੋ ਬਠਿੰਡਾ ਮੰਡੀ ਦਾ ਰੇਟ ਹੈ, ਉਹ ਚੱਲ ਰਿਹਾ। ਰੇਟ ਥੋੜ੍ਹਾ ਮੋਟਾ ਉੱਪਰ ਨੀਚੇ ਹੋ ਸਕਦਾ ਜੀ ਕੁਆਂਟਿਟੀ ਤੇ ਕੁਆਲਿਟੀ ਦੇ ਹਿਸਾਬ ਨਾਲ। ਇਹ ਚੀਜ਼ ਜ਼ਰੂਰ ਧਿਆਨ 'ਚ ਰੱਖਿਆ ਕਰੋ, ਰੇਟ ਉੱਪਰ ਨੀਚੇ 2-4 ਰੁਪਏ ਹੁੰਦਾ ਹੀ ਰਹਿੰਦਾ ਹੈ। ਕਿਸੇ ਦਾ ਵੀ ਰੇਟ ਫਿਕਸ ਨਹੀਂ ਹੁੰਦਾ, ਜਿਹੜੇ ਵੀ ਸੇਲ ਕਰਦੇ ਆ।